ਸਾਰਿਆਂ ਤੋਂ ਪਹਿਲਾਂ ਤੇ ਮੈਂ ਅਰਵਿੰਦ ਕੇਜਰੀਵਾਲ ਸਾਹਿਬ ਦਾ, ਸੀਐਮ ਸਾਹਿਬ ਦਾ, ਮਨੀਸ਼ ਸਿਸੋਦੀਆ ਸਾਹਿਬ ਦਾ ਤੇ ਪ੍ਰਧਾਨ ਸਾਹਿਬ ਦਾ, ਅਰੋੜਾ ਸਾਹਿਬ ਦਾ, ਅਮਨ ਅਰੋੜਾ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਜਤਾਇਆ ਔਰ ਮੈਨੂੰ ਇਸ ਹਲਕੇ ਦੇ ਵਿੱਚ ਸੇਵਾ ਕਰਨ ਦਾ ਮੌਕਾ ਦਿੱਤਾ। ਔਰ ਮੈਂ ਇਹ ਯਕੀਨ ਨਾਲ ਕਹਿ ਸਕਦਾ ਕਿ ਅੱਜ ਸਮੇਂ ਦੀ ਲੋੜ ਸੀ, ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਅੱਜ ਜੋ ਪਾਰਟੀ ਨੇ ਮੇਰੇ ਵਿੱਚ ਵਿਸ਼ਵਾਸ ਜਤਾਇਆ, ਉਹਦੇ ਤੇ ਅਸੀਂ ਪੂਰਨ ਤੌਰ ਤੇ ਪੂਰੇ ਉਤਰਾਂਗੇ ਔਰ ਵੱਧ ਚੜ੍ਹ ਕੇ ਜਿਹੜੀਆਂ ਪਿੱਛੇ ਕੋਈ ਖਾਮੀਆਂ ਰਹਿ ਗਈਆਂ, ਸਾਡੇ ਜਿਹੜੇ ਪਹਿਲੇ ਵਿਧਾਇਕ ਸਾਹਿਬ ਸੀਗੇ, ਉਹਨਾਂ ਨੂੰ ਕੋਈ ਇਹੋ ਜਿਹੀ ਮਤਲਬ ਬਹੁਤ ਢਿੱਲੇ ਰਹੇ ਆ, ਉਹਨਾਂ ਨੂੰ ਕੁਛ ਇਹੋ ਜਿਹੀ ਬਿਮਾਰੀ ਲੱਗ ਗਈ ਜਿਹਦਾ ਕਿ ਉਹ ਨਾ ਇਲਾਜ ਸੀ। ਸੋ ਜਿਹੜੀਆਂ ਪਿੱਛੇ ਸਮੇਂ ਦੇ ਵਿੱਚ ਵੀ ਕੋਈ ਕਮੀਆਂ ਪੇਸ਼ੀਆਂ ਇਸ ਹਲਕੇ ਦੇ ਵਿੱਚ ਰਹਿ ਗਈਆਂ ਨੇ, ਕੋਈ ਡਿਵੈਲਪਮੈਂਟ ਦੇ ਮਸਲੇ ਆ ਜਾਂ ਹੋਰ ਲੋਕਾਂ ਦੇ ਮਸਲੇ ਆ, ਕੋਈ ਬਿਜਲੀ ਦੇ ਮਸਲੇ ਆ, ਕੋਈ ਡਰੇਨੇਜ ਸਿਸਟਮ ਦਾ ਮਸਲਾ, ਕੋਈ ਪਿੰਡਾਂ ਦੇ ਮਸਲੇ ਨੇ, ਕੋਈ ਸ਼ਹਿਰਾਂ ਦੇ ਮਸਲੇ ਨੇ, ਇਹ ਸਾਰੇ ਜਿਹੜੇ ਆ ਉਹ ਪਹਿਲ ਦੇ ਆਧਾਰ ਦੇ ਉੱਤੇ ਉਹ ਜਿਹੜੇ ਹੱਲ ਕਰਨ।
ਜੀ, ਕੀ ਕਹਿਣਾ ਚਾਹੋਗੇ ਜਿਹੜਾ ਹਰਮੀਤ ਸਿੰਘ ਸੰਧੂ ਨੂੰ ਜਿਹੜਾ ਹਲਕਾ ਇੰਚਾਰਜ ਜਿਹੜਾ ਤਰਨਤਾਰਨ ਦਾ ਲਾ ਦਿੱਤਾ?
ਦੇਖੋ, ਇਹ ਕੇਜਰੀਵਾਲ ਸਾਹਿਬ, ਭਗਵੰਤ ਮਾਨ ਸਾਹਿਬ, ਇਹਨਾਂ ਦਾ ਸਾਰੀ ਹਾਈ ਕਮਾਂਡ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਹਰਮੀਤ ਸਿੰਘ ਸੰਧੂ ਨੂੰ ਅੱਜ ਹਲਕਾ ਇੰਚਾਰਜ ਜਿਹੜਾ ਵਾ ਉਹ ਲਗਾ ਕੇ ਨਵਾਜਿਆ। ਅਸੀਂ ਹਰਮੀਤ ਸਿੰਘ ਸੰਧੂ ਦੀ ਪਾਰਟੀ ਤੌਰ ਤੇ ਬਿਲਕੁਲ ਰਾਤ ਦਿਨ ਇੱਕ ਕਰਕੇ ਤੇ ਅਸੀਂ ਮਿਹਨਤ ਕਰਕੇ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਦੇ ਵਿੱਚ ਪਾਵਾਂਗੇ।
ਡਿਵੈਲਪਮੈਂਟ ਨੂੰ ਕਿੱਦਾਂ ਦੇਖਦੇ ਰਹੇ ਪਿਛਲੇ ਦਿਨ ਡਿਵੈਲਪਮੈਂਟ ਜਿਹੜੀ ਰਹਿ ਗਈ ਹੈ ਜਾਣ ਦੇ?
ਵੇਖੋ, ਡਿਵੈਲਪਮੈਂਟ ਤੇ ਡਾਕਟਰ ਕਸ਼ਮੀਰ ਸਿੰਘ ਸੋਹਲ ਨੇ ਜਿਹੜੀ ਆ ਉਹ ਕਰਵਾਈ ਆ, ਇਹ 'ਚ ਕੋਈ ਸ਼ੱਕ ਨਹੀਂ। ਬਾਕੀ ਆਉਂਦੇ ਸਮੇਂ ਦੇ ਵਿੱਚ ਜਿਹੜੀ ਕੋਈ ਰਹਿੰਦੀ ਹੋਊਗੀ ਉਹ ਪੂਰੀ ਕਰਾਂਗੇ।
ਕਿੱਦਾਂ ਦੇਖਦੇ ਜਿਹੜੇ ਜਿਹੜੇ ਵਿਰੋਧੀ ਆ, ਉਹ ਵੀ ਕਹਿ ਰਹੇ ਕਿ ਅਸੀਂ ਜਿਹੜੀ ਆ ਜੇਕਰ ਹਰਮੀਤ ਸਿੰਘ ਸੰਧੂ ਨੂੰ ਟਿਕਟ ਦੇ ਦਿੱਤੀ ਤੇ ਜਿਹੜੀ ਅਸੀਂ ਵਿਰੋਧਤਾ ਕਰਾਂਗੇ।
ਵੇਖੋ ਜੀ, ਵਿਰੋਧ ਤਾਂ ਜਿੰਨੀ ਮਰਜ਼ੀ ਕਹੀ ਜਾਵੇ, ਹੁਣ ਮੈਂ ਤੁਹਾਨੂੰ ਦੱਸ ਦਿੰਦਾ ਵਾਂ ਵੀ ਪਹਿਲੋਂ ਤੇ ਇਹਨਾਂ ਨੇ ਸਹੁੰਆਂ ਖਾਧੀਆਂ ਸਾਰਿਆਂ ਨੇ ਜਾ ਕੇ ਦਰਬਾਰ ਸਾਹਿਬ, ਤੇ ਕੁਝ ਤੇ ਉਹਨਾਂ ਦੇ ਵਿੱਚੋਂ ਇਹਨਾਂ ਕੋ ਆ ਵੀ ਗਏ ਆ, ਤੇ ਸਹੁੰ ਖਾਣ ਦਾ ਕੋਈ ਮਤਲਬ ਤੇ ਉਹਨਾਂ ਦਾ ਨਿਕਲਿਆ ਨਹੀਂ। ਤੇ ਅਸੀਂ ਤੇ ਆਨੇ ਆ ਵੀ ਇਹ ਮਨ ਘੜਤੀ ਗੱਲਾਂ ਵਾ, ਇਹੋ ਜਿਹੇ ਕੰਮ ਨਹੀਂ ਕਰਨੇ ਚਾਹੀਦੇ। ਜਦੋਂ ਪਾਰਟੀ ਤੌਰ ਤੇ ਸੰਧੂ ਸਾਹਿਬ ਨੂੰ ਟਿਕਟ ਮਿਲ ਗਈ ਆ ਤੇ ਸਾਡਾ ਫਰਜ਼ ਹੀ ਬਣਦਾ ਵਾ ਵੀ ਅਸੀਂ ਸਾਰੇ ਜਾਣੇ ਮਿਲ ਕੇ ਹੰਭਲਾ ਮਾਰੀਏ ਤੇ ਜਿਹੜੀ ਆ ਇਹ ਸ਼ੀਟ ਕੱਢੀਏ।
ਅਰੇ ਜਿਮਨੀ ਚੋਣ ਦੀ ਐਲਾਨ ਨਹੀਂ ਹੋਇਆ, ਕਿੱਦਾਂ ਦੇ ਸਮਰਥਕ ਰਹੂਗਾ ਲੋਕ ਲੋਕਾਂ 'ਚ ਜਿਹੜਾ ਵਿਚਰਨਾ?
ਵੇਖੋ ਜੀ, ਜਿਮਨੀ ਚੋਣ ਦਾ ਅਜੇ ਰਸਮੀ ਰਿਵਾਜ ਜਿਹੜਾ ਵਾ ਉਹ ਬੇਸ਼ੱਕ ਭਾਵੇਂ ਨਹੀਂ ਹੋਇਆ ਤੇ ਹੋਇਆ ਵੀ ਆ, ਕਿਉਂਕਿ ਜਿਹੜਾ ਹਲਕਾ ਇੰਚਾਰਜ ਆ ਉਸ ਤਰ੍ਹਾਂ ਨਹੀਂ ਲੱਗਦਾ। ਹਲਕਾ ਇੰਚਾਰਜ ਉਦੋਂ ਹੀ ਲੱਗਦਾ ਵਾ ਜਦੋਂ ਜਿਮਨੀ ਚੋਣ ਹੋਵੇ, ਔਰ ਟਿਕਟ ਵੀ ਉਸੇ ਬੰਦੇ ਦੀ ਪੱਕੀ ਹੁੰਦੀ ਹੈ ਜਿਹਨੂੰ ਹਲਕੇ ਦਾ ਇੰਚਾਰਜ ਲਾ ਦਿੱਤਾ ਜਾਂਦਾ। ਹਮੇਸ਼ਾ ਆਪਾਂ ਪਿੱਛੇ ਤੋਂ ਵੇਖ ਲਈਏ, ਝਾਤੀ ਮਾਰ ਲਈਏ, ਹਲਕਾ ਇੰਚਾਰਜ ਨੂੰ ਹੀ ਟਿਕਟ ਆ, ਟਿਕਟ ਵੀ ਇਹਨਾਂ ਦੀ ਪੱਕੀ ਆ ਤੇ ਅਸੀਂ ਤੇ ਤਨੋਂ ਮਨੋਂ ਧਨੋਂ ਜਿਹੜਾ ਵਾ ਇਹਨਾਂ ਦੇ ਨਾਲ ਰਵਾਂਗੇ, ਚੌਵੀ ਘੰਟੇ ਜਿਹੜਾ ਪਾਰਟੀ ਦੀ ਸੇਵਾ ਕਰਾਂਗੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੀ?
ਵੇਖੋ, ਲੋਕਾਂ ਨੂੰ ਅਪੀਲ ਤੇ ਇਹ ਕਰਨਾ ਚਾਹੁੰਦੇ ਆ ਵੀ ਤਿੰਨ ਵਾਰੀ ਜਿਹੜੇ ਆ ਪਹਿਲੋਂ ਹਰਮੀਤ ਸਿੰਘ ਸੰਧੂ ਐਮਐਲਏ ਬਣ ਚੁੱਕੇ ਆ। ਲੋਕਾਂ ਦਾ ਨਹੀਂ ਅਸੀਂ ਕੁਝ ਵੀ ਕਹਿ ਸਕਦੇ, ਲੋਕ ਜੋ ਮਰਜ਼ੀ ਕਹੀ ਜਾਣ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਹੁੰਦਾ, ਲੇਕਿਨ ਬਹੁਤ ਵਧੀਆ ਇਨਸਾਨ ਨੇ, ਹਰ ਬੰਦੇ ਦੀ ਗੱਲ ਸੁਣਦੇ ਨੇ। ਅਸੀਂ ਤੇ ਕੁਝ ਅੱਜ ਤੱਕ ਇਹੋ ਜੀ ਗੱਲ ਕੋਈ ਮਾੜੀ ਇਹਨਾਂ ਬਾਰੇ ਸੁਣੀ ਨਹੀਂ, ਨਾ ਕੋਈ ਵੇਖੀ।